NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ M1 ਸ਼੍ਰੇਣੀ ਲਈ ਸਟਾਰ ਰੇਟਿੰਗ ਦੇ ਸੰਦਰਭ ਵਿੱਚ ਦੁਰਘਟਨਾ ਸੁਰੱਖਿਆ ਪ੍ਰਦਰਸ਼ਨ ਦਾ ਮੁਲਾਂਕਣ ਕਰਨ ਲਈ ਭਾਰਤ ਨਿਊ ਕਾਰ ਅਸੈਸਮੈਂਟ ਪ੍ਰੋਗਰਾਮ ਨੂੰ ਅਧਿਸੂਚਿਤ ਕੀਤਾ ਹੈ, ਜਿਸ ਦਾ ਕੁੱਲ ਵਾਹਨ ਭਾਰ 3500 ਕਿਲੋਗ੍ਰਾਮ ਤੋਂ ਘੱਟ ਜਾਂ ਬਰਾਬਰ ਹੈ। ਇਹ ਇੱਕ ਸਵੈ ਇੱਛਤ ਪ੍ਰੋਗਰਾਮ ਹੈ। ਇਹ ਗੱਲ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ ਨਿਤਿਨ ਜੈਰਾਮ ਗਡਕਰੀ ਨੇ ਰਾਜ ਸਭਾ ਦੇ ਚੱਲ ਰਹੇ ਸੈਸ਼ਨ ਵਿੱਚ ਲੁਧਿਆਣਾ ਦੇ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਵੱਲੋਂ ਵਾਹਨ ਸੁਰੱਖਿਆ ਲਈ ਭਾਰਤ NCAP ਲਾਗੂ ਕਰਨ ਬਾਰੇ ਪੁੱਛੇ ਗਏ ਸਵਾਲਾਂ ਦੇ ਜਵਾਬ ਵਿੱਚ ਕਹੀ। ਅੱਜ ਇੱਥੇ ਇੱਕ ਬਿਆਨ ਵਿੱਚ ਅਰੋੜਾ ਨੇ ਕਿਹਾ ਕਿ ਮੰਤਰੀ ਨੇ ਆਪਣੇ ਜਵਾਬ ਵਿੱਚ ਅੱਗੇ ਦੱਸਿਆ ਕਿ BNCAP rating ਖਪਤਕਾਰਾਂ ਨੂੰ ਵਾਹਨ ਦਾ ਮੁਲਾਂਕਣ, ਬਾਲਗ ਯਾਤਰੀ ਸੁਰੱਖਿਆ, ਬਾਲ ਯਾਤਰੀ ਸੁਰੱਖਿਆ ਅਤੇ ਸੁਰੱਖਿਆ ਸਹਾਇਤਾ ਤਕਨਾਲੋਜੀ ਦੇ ਖੇਤਰਾਂ ਵਿੱਚ ਆਟੋਮੇਟਿਡ ਇੰਡਸਟਰੀ ਸਟੈਂਡਰਡ 197 ਵਿੱਚ ਨਿਰਧਾਰਤ ਜ਼ਰੂਰਤਾਂ ਦੇ ਆਧਾਰ ਤੇ ਕਰਕੇ ਯਾਤਰੀਆਂ ਨੂੰ ਦਿੱਤੀ ਜਾਣ ਵਾਲੀ ਸੁਰੱਖਿਆ ਦੇ ਪੱਧਰ ਦਾ ਸੰਕੇਤ ਪ੍ਰਦਾਨ ਕਰੇਗੀ। ਭਾਰਤ NCAP programme ਦੇ ਤਹਿਤ 17 ਮਾਰਚ 2025 ਤੱਕ ਵੱਖ-ਵੱਖ ਵਾਹਨ ਮੂਲ ਉਪਕਰਨ ਨਿਰਮਾਤਾਵਾਂ ਦੇ ਕੁੱਲ 14 ਵਾਹਨ ਮਾਡਲ ਨੂੰ ਸਟਾਰ ਸੁਰੱਖਿਆ ਰੇਟਿੰਗਾਂ ਨਾਲ ਸਨਮਾਨਿਤ ਕੀਤਾ ਗਿਆ ਹੈ। ਸਟਾਰ ਰੇਟਿੰਗਾਂ ਦੇ ਵੇਰਵੇ ਦਿੰਦੇ ਹੋਏ ਮੰਤਰੀ ਨੇ ਜਵਾਬ ਦਿੱਤਾ ਕਿ ਬਾਲਗ ਯਾਤਰੀ ਸੁਰੱਖਿਆ, ਬਾਲ ਯਾਤਰੀ ਸੁਰੱਖਿਆ ਲਈ 5 ਸਟਾਰ ਰੇਟਿੰਗ ਵਾਲੇ ਵਾਹਨ ਮਾਡਲਾਂ ਦੀ ਗਿਣਤੀ 13 ਹੈ। ਸਟਾਰ ਰੇਟਿੰਗ ਦੇ ਵੇਰਵੇ ਦਿੰਦੇ ਹੋਏ ਮੰਤਰੀ ਨੇ ਕਿਹਾ ਕਿ ਬਾਲਗ ਯਾਤਰੀ ਸੁਰੱਖਿਆ ਲਈ 5 ਸਟਾਰ ਰੇਟਿੰਗ ਵਾਲੇ ਵਾਹਨ ਮਾਡਲਾਂ ਦੀ ਗਿਣਤੀ 13 ਹੈ। AOP COP ਲਈ 4 ਸਟਾਰ ਰੇਟਿੰਗ ਵਾਲੇ ਵਾਹਨ ਮਾਡਲਾਂ ਦੀ ਗਿਣਤੀ 1 ਹੈ। ਵਾਹਨ ਮਾਡਲਾਂ ਨੂੰ ਦਿੱਤੀਆਂ ਗਈਆਂ ਸਟਾਰ ਸੁਰੱਖਿਆ ਰੇਟਿੰਗਾਂ ਦੇ ਵੇਰਵੇ ਭਾਰਤ NCAP ਦੀ ਅਧਿਕਾਰਤ ਵੈਬਸਾਈਟ ਤੇ ਪ੍ਰਕਾਸ਼ਿਤ ਕੀਤੇ ਗਏ ਹਨ। ਅਰੋੜਾ ਨੇ ਪੁੱਛਿਆ ਸੀ ਕਿ ਕੀ ਸਰਕਾਰ 5 ਸਿਤਾਰਾ ਸੁਰੱਖਿਆ ਦਰਜਾ ਪ੍ਰਾਪਤ ਵਾਹਨ ਖਰੀਦਣ ਵਾਲੇ ਖਪਤਕਾਰਾਂ ਲਈ ਟੈਕਸ ਪ੍ਰੋਤਸਾਹਨ ਦੇ ਵਿਚਾਰ ਕਰ ਰਹੀ ਹੈ? ਜੇਕਰ ਹਾਂ ਤਾਂ ਵੇਰਵੇ ਕੀ ਹਨ? ਜਵਾਬ ਵਿੱਚ ਮੰਤਰੀ ਨੇ ਜਵਾਬ ਦਿੱਤਾ ਕਿ ਅਜਿਹਾ ਕੋਈ ਪ੍ਰਸਤਾਵ ਵਿਚਾਰ ਅਧੀਨ ਨਹੀਂ ਹੈ।